ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂ ਬਈ ਪੰਜਾਬ ਦੇ ਲੋਕੋ, ਖਾਸ ਕਰਕੇ ਸਿੱਖ ਕੌਮ ਦੇ ਬਣੇ ਘੜੰਮ ਚੌਧਰੀਓ, ਅੱਜ ਦੋ ਤਿੰਨ ਕੁ ਸਵਾਲ ਕਰਨੇ ਨੇ। ਉਹ ਸਵਾਲ ਕਿਹੜੇ ਨੇ, ਸੁਣ ਲਿਓ ਧਿਆਨ ਦੇ ਨਾਲ, ਜਵਾਬ ਦਿਓ। ਹਾਂ, ਗਾਲਾਂ ਕੱਢਣ ਦੀ ਤੁਹਾਨੂੰ ਖੁੱਲ੍ਹੀ ਛੁੱਟੀ ਹੈ, ਜਿੰਨੀ ਵੀ ਜ਼ੁਬਾਨ ਗੰਦੀ ਕਰਨੀ ਹੈ ਕਰੋ, ਸਾਨੂੰ ਕੋਈ ਮਤਲਬ ਨਹੀਂ। ਇਹ ਮੈਨੂੰ ਥੋੜ੍ਹਾ ਜਿਹਾ ਕਹਿਣਾ ਪੈਂਦਾ ਕਿਉਂਕਿ ਕਈ ਵਾਰੀ ਗਾਲਾਂ ਘੱਟ ਕੱਢਦੇ ਹੋ, ਜਿਹੜਾ ਜਲੂਸ ਤੁਸੀਂ ਕਢਾਉਣਾ ਹੁੰਦਾ ਨਾ ਦੁਨੀਆ ਭਰ ਦੇ ਵਿੱਚ, ਫਿਰ ਨਿਕਲਦਾ ਨਹੀਂ ਉਹ, ਤਾਂ ਕਹਿ ਰਿਹਾ। ਸੰਤ jarnailsinghbhindranwale, ਹਾਲਾਂਕਿ ਮੈਂ ਸੰਤ ਨਹੀਂ ਮੰਨਦਾ ਕਿਉਂਕਿ ਲਿਖਿਆ ਹੋਇਆ ਮੈਂ ਪੜ੍ਹ ਕੇ ਸੁਣਾ ਰਿਹਾ। ਸੰਤ jarnailsinghbhindranwale ਜਦੋਂ ਦਰਬਾਰ ਸਾਹਿਬ 'ਤੇ ਅਟੈਕ ਹੋਇਆ ਸੀ, ਉਹਦਾ ਪਰਿਵਾਰ ਕਿੱਥੇ ਸੀ ਬਈ ਦੱਸਿਓ? ਉਹਦੇ ਘਰ ਵਾਲੀ ਪ੍ਰੀਤਮ ਕੌਰ, ਉਹਦਾ ਬੇਟਾ ਇੰਦਰਜੀਤ ਸਿੰਘ ਤੇ ਈਸਰ ਸਿੰਘ ਕਿੱਥੇ ਸੀ ਬਈ, ਦੱਸ ਸਕਦੇ ਹੋ? ਨਹੀਂ। ਅਸੀਂ ਭੇਡਾਂ ਹਾਂ, ਅਸੀਂ ਸੱਚ ਸੁਣਨਾ ਨਹੀਂ ਚਾਹੁੰਦੇ। ਜੇ ਕੋਈ ਝੂਠ ਬੋਲਦਾ ਮੌਕੇ 'ਤੇ ਅਸੀਂ ਉਹਨੂੰ ਕਹਿੰਦੇ ਨਹੀਂ ਕਿ ਤੂੰ ਝੂਠ ਬੋਲਦਾ, ਇਹ ਸਾਡੀ ਫਿਤਰਤ ਹੈ। ਸੰਤ ਜਰਨੈਲ ਸਿੰਘ ਨੂੰ ਜਦੋਂ ਦਰਬਾਰ ਸਾਹਿਬ ਦੇ ਵਿੱਚ ਘੇਰਾ ਪਾਇਆ ਆਰਮੀ ਨੇ, ਉਹਦਾ ਪਰਿਵਾਰ ਆਪਣੇ ਘਰ ਵਿੱਚ ਸੁਰੱਖਿਅਤ ਸੀ। ਬਾਅਦ ਵਿੱਚ ਉਹਦਾ ਇੱਕ ਬੇਟਾ ਤੇ ਉਹਦੇ ਘਰ ਵਾਲੀ ਕੈਨੇਡਾ ਚੱਲ ਗਏ, ਇੱਕ ਬੇਟਾ ਜਲੰਧਰ ਬੈਠਾ ਹੈ। ਜਲੰਧਰ ਵਾਲੇ ਕੋਲੇ ਕਿੰਨੀ ਪ੍ਰਾਪਰਟੀ ਹੈ ਤੇ ਕੈਨੇਡਾ ਵਾਲੇ ਕੋਲੇ ਕਿੰਨੀ ਪ੍ਰਾਪਰਟੀ ਹੈ, ਇਹ ਤੁਸੀਂ ਅੰਦਾਜ਼ਾ ਲਾ ਲਓ, ਰਿਸਰਚ ਕਰ ਲਓ। ਮਰੇ ਕੌਣ ਨੇ ਉੱਥੇ? ਬਹੁਤਾਤ ਵਿੱਚ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਦਾ ਸ਼ਹੀਦੀ ਦਿਹਾੜਾ ਸੀ, ਆਮ ਨਿਹੱਥੇ ਸਿੱਖ ਜਿਹੜੇ ਮੱਥਾ ਟੇਕਣ ਗਏ ਸੀ ਉਹ ਮਰੇ ਨੇ, ਜਾਂ ਜਿਹੜੇ 100-150 ਦੇ ਨਾਲ ਸੀ ਭਿੰਡਰਾਂਵਾਲੇ ਦੇ ਉਹ ਮਰੇ ਆ, ਜਾਂ ਭਿੰਡਰਾਂਵਾਲੇ ਦੇ ਗੋਲੀਆਂ ਮਾਰੀਆਂ, ਜਿਹਨੂੰ ਸਿਮਰਨਜੀਤ ਮਾਨ ਕਹਿੰਦਾ 72 ਵੱਜ ਗਈਆਂ, ਅੰਮ੍ਰਿਤਪਾਲ ਕਹਿੰਦਾ 36 ਵੱਜ ਗਈਆਂ, ਉਹ ਜਿਹੜਾ ਸੁਖਪ੍ਰੀਤ ਸਿੰਘ ਉਦੋਂ ਕਿਹਾ ਉਹ ਕਹਿੰਦਾ 13 ਵੱਜ ਗਈਆਂ। ਪਰ ਸਵਾਲ ਇਹ ਹੈ ਵੀ ਭਿੰਡਰਾਂਵਾਲੇ ਦਾ ਪਰਿਵਾਰ ਕਿੱਦਾਂ ਬਚਿਆ? ਉਹ ਦਰਬਾਰ ਸਾਹਿਬ ਕਿਉਂ ਨਹੀਂ ਸੀ? ਇੱਕ ਬੇਨਤੀ ਕਰਨ ਲੱਗਾ, ਸੀਨਾ ਪਾੜ ਜੂ ਜਦੋਂ ਗੁਰੂ ਸਾਹਿਬ ਦੀ ਗੱਲ ਸੁਣੋਗੇ। ਪੰਜ ਪਿਆਰਿਆਂ ਦੇ ਵਿੱਚੋਂ ਜਦੋਂ ਚਮਕੌਰ ਦੀ ਗੜ੍ਹੀ ਦੇ ਵਿੱਚ ਗੁਰੂ ਪਾਤਸ਼ਾਹ ਨੂੰ ਹੁਕਮ ਸੁਣਾਇਆ ਜਾਂਦਾ ਹੈ, ਕਹਿਣ ਲੱਗੇ ਅਸੀਂ ਪੰਜ ਪਿਆਰਿਆਂ ਦੇ ਰੂਪ ਵਿੱਚ ਹੁਕਮ ਸੁਣਾ ਰਹੇ ਹਾਂ। ਜਦੋਂ ਨਾ ਮੰਨੇ ਗੁਰੂ ਪਾਤਸ਼ਾਹ, ਕਹਿੰਦੇ ਸਾਹਿਬਜ਼ਾਦਿਆਂ ਨੂੰ ਲੈ ਕੇ ਚਮਕੌਰ ਦੀ ਗੜ੍ਹੀ ਛੱਡ ਕੇ ਚਲੇ ਜਾਓ।
ਕਿਹਾ ਸੀ ਨਾ, ਗੁਰੂ ਪਾਤਸ਼ਾਹ ਕਹਿੰਦੇ ਐਸਾ ਨਹੀਂ ਹੋ ਸਕਦਾ, ਮੇਰੇ ਸਾਹਿਬਜ਼ਾਦੇ ਤਾਂ ਲੜਨਗੇ। ਲੜੇ ਨੇ ਚਮਕੌਰ ਦੀ ਜੰਗ ਵਿੱਚ, ਕੋਈ ਝੂਠ ਹੈ? ਬਿਲਕੁਲ ਸੱਚ ਹੈ। ਬਾਬਾ ਅਜੀਤ ਸਿੰਘ ਤੇ ਬਾਬਾ ਜੁਝਾਰ ਸਿੰਘ ਵੱਡੇ ਸਾਹਿਬਜ਼ਾਦੇ ਲੜੇ ਨੇ ਚਮਕੌਰ ਦੀ ਜੰਗ ਵਿੱਚ, ਤੇ ਗੁਰੂ ਪਾਤਸ਼ਾਹ ਬਾਅਦ ਵਿੱਚ ਇਕੱਲੇ ਗਏ ਨੇ। ਜਿਹੜਾ ਭਿੰਡਰਾਂਵਾਲਾ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਦੀ ਕਾਪੀ ਕਰਦਾ ਸੀ ਨਾ, ਉਹਦਾ ਪਰਿਵਾਰ ਕਿੱਥੇ ਬੈਠਾ ਸੀ? ਘਰ ਦੇ ਵਿੱਚ। ਪ੍ਰੀਤਮ ਕੌਰ ਘਰ ਦੇ ਵਿੱਚ, ਈਸਰ ਸਿੰਘ ਬੇਟਾ ਘਰ ਦੇ ਵਿੱਚ, ਇੰਦਰਜੀਤ ਘਰ ਦੇ ਵਿੱਚ। ਘਰ ਵਾਲੀ ਡੈਥ ਕਿੱਥੇ ਹੋਈ ਹੈ? ਕੈਨੇਡਾ ਵਿੱਚ। ਪ੍ਰਾਪਰਟੀ ਕਿੰਨੀ ਹੈ? ਬੇਸ਼ੁਮਾਰ। ਤੇ ਮਰੇ ਕੌਣ ਨੇ? ਨਿਹੱਥੇ ਲੋਕ ਜਿਹੜੇ ਮੱਥਾ ਟੇਕਣ ਗਏ ਸੀ। ਕਰੋਗੇ ਹਾਜ਼ਮ? ਬੇਵਕੂਫ ਕਿਹਨੂੰ ਬਣਾਇਆ? ਪੰਜਾਬ ਦੇ ਲੋਕਾਂ ਨੂੰ, ਸਿੱਖ ਕੌਮ ਨੂੰ। ਮੈਂ ਜਿਹੜੀ ਅੱਜ ਬੇਨਤੀ ਇਹ ਤਾਂ ਕੀਤੀ ਹੈ, ਬਹੁਤੀਆਂ ਭੇਡਾਂ ਦੇ ਫੋਨ ਆਏ, ਨਹੀਂ ਜੀ, ਜਰਨੈਲ ਸਿੰਘ ਤਾਂ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਤੋਂ ਬਾਅਦ ਵਿੱਚ ਦੂਜੇ ਸਭ ਤੋਂ ਵੱਡੇ ਜਰਨੈਲ ਹੋਏ ਨੇ। ਹੂਬਹੂ ਉਹੀ ਲੜਾਈ ਲੜੀ ਹੈ ਜਿਹੜੀ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਨੇ ਲੜੀ ਸੀ। ਇਦਾਂ ਬੇਵਕੂਫ ਬਣਾ ਰਹੇ ਨੇ ਲੋਕਾਂ ਨੂੰ। ਜਾਣੀ ਕਿ ਜੇ ਇਹਨਾਂ ਦਾ ਰਾਜ ਚੱਲੇ, ਇਹ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਦੀ ਥਾਂ ਤੇ ਭਿੰਡਰਾਂਵਾਲੇ ਨੂੰ ਖੜਾ ਦੇਣਗੇ, ਖੜਾ ਰਹੇ ਨੇ ਅੱਜ। ਓਨਾ ਸਨਮਾਨ ਇਹ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਦਾ ਨਹੀਂ ਕਰਦੇ ਜਿੰਨਾ ਭਿੰਡਰਾਂਵਾਲੇ ਦਾ ਕਰਦੇ ਆ। ਔਰ ਜਿੰਨਾ ਭਿੰਡਰਾਂਵਾਲੇ ਨੇ ਗੰਦ ਪਾਇਆ, ਓਨਾ ਕਿਸੇ ਨੇ ਗੰਦ ਪਾਇਆ ਨਹੀਂ ਹੋਣਾ। ਇਹ ਸੱਚਾਈ ਹੈ ਬਹੁਤ ਵੱਡੀ, ਜਿਹੜੀ ਮੈਂ ਅੱਜ ਗੱਲ ਕੀਤੀ ਹੈ। ਚੁਭਣਗੀਆਂ ਗੱਲਾਂ ਇਹ। ਸੱਚ ਤੇ ਕੱਚ ਚੁਭਦਾ ਹੁੰਦਾ ਹੈ, ਸੂਲਾਂ ਵੀ ਚੁਭਦੀਆਂ ਹੁੰਦੀਆਂ ਨੇ, ਪਰ ਮੇਰੇ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਦੇ ਸੂਲਾਂ ਨਹੀਂ ਚੁਭੀਆਂ, ਸੱਚ ਨਹੀਂ ਚੁਭਿਆ। ਜਦੋਂ ਕਿਸੇ ਨੇ ਸੱਚ ਕਿਹਾ ਉਦੋਂ ਵੀ ਸਵੀਕਾਰ ਕੀਤਾ। ਸੱਚ ਕਦੋਂ ਕਿਹਾ? ਜਦੋਂ ਦਾਦੂ ਦੀ ਸਮਾਧ ਵੱਲ ਤੀਰ ਝੁਕਾਇਆ ਸੀ। ਇਤਿਹਾਸ ਲਿਖਦਾ, ਵੈਸੇ ਮੈਂ ਸਹਿਮਤ ਨਹੀਂ ਹੈਗਾ। ਉਦੋਂ ਕਹਿੰਦੇ ਸਿੰਘ ਸਾਹਿਬਾਨਾਂ ਨੇ ਜਿਹੜੇ ਨਾਲ ਸੀ, ਉਹਨਾਂ ਨੇ ਬਾਂਹ ਫੜ ਲਈ ਸੀ ਕਿ ਤੁਸੀਂ ਸਮਾਧ ਨੂੰ ਤੀਰ ਝੁਕਾਇਆ। ਉਹ ਸੱਚ ਸੀ ਨਾ? ਤੇ ਸੂਲਾਂ ਕਿੱਥੇ ਚੁਭੀਆਂ? ਜਦੋਂ ਗੁਲਾਬੇ ਦੇ ਖੂਹ ਤੇ ਜਾ ਕੇ ਟਿੰਡ ਦਾ ਸਰ੍ਹਾਣਾ ਲਾਇਆ। ਪਰ ਸਾਡੇ ਸੱਚ ਤੇ ਕੱਚ ਚੁਭਦਾ।
ਜਿਹੜੀਆਂ ਮੈਂ ਗੱਲਾਂ ਕਹੀਆਂ ਨੇ ਨਾ ਭਿੰਡਰਾਂਵਾਲੇ ਦੇ ਪਰਿਵਾਰ ਵਾਸਤੇ, ਜੇ ਝੂਠ ਨਿਕਲਿਆ ਤਾਂ ਮੈਨੂੰ ਫੇਰ ਕਿਹੋ। ਚਮਕੌਰ ਦੀ ਗੜ੍ਹੀ ਵਿੱਚ ਪਾਤਸ਼ਾਹ ਨੇ ਆਪਣੇ ਵੱਡੇ ਸਾਹਿਬਜ਼ਾਦੇ ਅੱਖਾਂ ਸਾਹਮਣੇ ਸ਼ਹੀਦ ਕਰਵਾਏ। ਜਿਹੜਾ ਭਿੰਡਰਾਂਵਾਲਾ ਕਲਗੀਧਰ ਪਾਤਸ਼ਾਹ ਦੀ ਕਾਪੀ ਕਰਦਾ ਸੀ, ਉਹਦਾ ਪਰਿਵਾਰ ਉਸ ਵਕਤ ਘਰੇ ਬੈਠਾ ਸੀ ਜਦੋਂ ਦਰਬਾਰ ਸਾਹਿਬ ਤੇ ਅਟੈਕ ਹੋਇਆ। ਇਹਨੂੰ ਝੁਠਲਾ ਨਹੀਂ ਸਕਦੇ। ਐਵੇਂ ਨਾ ਗੰਦਗੀ ਨੂੰ ਪਹਾੜਾਂ ਤੇ ਚੜਾਇਆ ਕਰੋ। ਅਸੀਂ ਦਸਮ ਪਾਤਸ਼ਾਹ ਤੇ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ, ਜਾਣੀ ਕਿ 10 ਗੁਰੂ ਸਾਹਿਬਾਨ ਤੇ ਗੁਰੂ ਗ੍ਰੰਥ ਸਾਹਿਬ ਤੇ ਅਸੀਂ ਭਰੋਸਾ ਕਰਦੇ ਹਾਂ, ਹੋਰ ਕਿਸੇ ਤੇ ਨਹੀਂ ਕਰਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।